multimod spam raszam ਗੋਡ ਬਗਲ ਚੇਸਟ ਗੋਡ ਬਿਸਰਜਨ ਸਭ ਤੋਂ ਸੱਕ ਵੱਡੀ ਖੁਸ਼ੀ ਹੈ ਗੱਲ ਸਰ ਨਹੀਂ ਨਹੀਂ ਸਰ ਇਹ ਦਿਲੋਂ ਤਲੀਫ਼ ਸਰ ਆਮ ਲੋਕਾਂ ਦੇ ਵੀ ਕਰਦੇ ਆ ਅਟੈਂਡ ਕਰਦੇ ਆ Thank you. ਇਸ ਵੱਲੋਂ ਗੈਂਗਸਟਰਸ ਡਰਗ ਟ੍ਰਾਫਿਕਰਸ اور ਸਟਰੀਟ ਕ੍ਰਾਈਮ ਜਿਹੜਾ ਸਾਡਾ ਖੋਹਾਂ ਚੋਰੀਆਂ ਇਸ ਤਰ੍ਹਾਂ ਦੀ ਵਾਰਦਾਤਾਂ ਨੇ ਇਸ ਦੇ ਖਿਲਾਫ ਇੱਕ ਸਪੈਸ਼ਲ ਮੁਹਿੰਮ ਚਲਾਈ ਜਾ ਰਹੀ ਹੈ ਔਰ ਖਾਸ ਤੌਰ ਤੇ ਜਿਹੜਾ ਸਾਡਾ ਕ੍ਰਿਮੀਨਲ ਜਸਟਿਸ ਸਿਸਟਮ ਹੈ ਇਹਦੇ ਵਿੱਚ ਜਿਹੜਾ ਤਫਤੀਸ਼ ਹੈ ਸਾਡਾ ਉਸ ਦਾ ਮਿਆਰ ਚੰਗਾ ਹੋਵੇ ਤਫਤੀਸ਼ ਆਪਣੇ ਟਾਈਮ ਨਾਲ ਕੰਪਲੀਟ ਕੀਤੀ ਜਾਵੇ ਔਰ ਕੇਸਸ ਨੂੰ ਟੁਕਾਉਟ ਕੀਤਾ ਜਾਵੇ ਸੋ ਇਹ ਸਾਰੇ ਮੁੱਦਿਆਂ ਦੇ ਉੱਤੇ ਅੱਜ ਇੱਕ ਮੀਟਿੰਗ ਇੱਥੇ ਬੁਲਾਈ ਗਈ ਜਿਸ ਦੇ ਵਿੱਚ ਫਿਰੋਜ਼ਪੁਰ ਰੇਂਜ ਦੇ ਸਾਰੇ ਅਫਸਰ ਸਹਿਬਾਨ ਔਰ ਫਰੀਦਕੋਟ ਰੇਂਜ ਦੇ ਸਾਰੇ ਐਸਐਸਪੀਜ਼ ਔਰ ਡੀਆਈਜੀ ਫਿਰੋਜ਼ਪੁਰ ਫਰੀਦਕੋਟ ਜਿਨ੍ਹਾਂ ਕੋਲ ਦੋਹਾਂ ਦਾ ਚਾਰਜ ਹੈ ਇਹ ਸਾਰੇ ਅਫਸਰ ਇੱਥੇ ਸ਼ਾਮਿਲ ਹੋਏ ਔਰ ਜਿਹੜੇ ਸਾਡੇ ਸਪੈਸ਼ਲ ਆਪਰੇਸ਼ਨਸ ਚੱਲ ਰਹੇ ਹਨ ਉਹਨਾਂ ਦੀ ਸਮੀਖਿਆ ਕੀਤੀ ਗਈ ਔਰ ਜਿਹੜੇ ਸਾਡੇ ਜ਼ੇਰ ਤਫਤੀਸ਼ ਮਕਦਮੇ ਹਨ ਉਹਨਾਂ ਦੀ ਵੀ ਸਮੀਖਿਆ ਕੀਤੀ ਗਈ ਸਾਰਾ ਸਟੀਲ ਰਸਤੇ ਖਿਲਾਫ ਜੰਗ ਲੱਗ ਰਹੀ ਹੈ ਲੇਕਿਨ ਜਿਹੜੇ ਰੈਗੂਲਰ ਏਐਸਆਈ ਆ ਉਹ ਥਾਣੇ ਦੇ ਵਿੱਚ ਹੈ ਹੀ ਨਹੀਂ ਤੇ ਅਸੀਂ ਜੰਗ ਕਿਸ ਤਰ੍ਹਾਂ ਦਿੱਤਲਾਂਗੇ ਨਹੀਂ ਰੈਗੂਲਰ ਏਐਸਆਈਸ ਹੈ ਔਰ ਉਸ ਦਾ ਵੀ ਅਸੀਂ ਆਡਿਟ ਕੀਤਾ ਹੈ ਅੱਗੇ ਵੀ ਆਡਿਟ ਕਰਦੇ ਰਹਾਂਗੇ ਤਾਂ ਕਿ ਜਿਹੜੇ ਸਾਡੇ ਰੈਗੂਲਰ ਏਐਸਆਈਸ ਹੈ ਔਰ ਜਿਹੜੇ ਸਾਡੇ ਕੰਪੀਟੈਂਟ ਆਫਸਰਸ ਹੈ ਉਹਨਾਂ ਨੂੰ ਉਹਨਾਂ ਦੀ ਥਾਂ ਤੇ ਲਾਇਆ ਜਾ ਸਕੇ ਜਿਹੜਾ ਗਰਾਊਂਡ ਤੇ ਰਸ ਆ ਰਿਹਾ ਅੱਜ ਵੀ ਅਮਰਸਰ ਦੇ ਵਿੱਚ ਗਰਾਊਂਡ ਤੋਂ ਸ਼ੁਰੂ ਆ ਰਿਹਾ ਇਹਨੂੰ ਕਿਉਂ ਨਾ ਇੱਕ ਜੇਲਾ ਦੇ ਉੱਤੇ ਨੈਟਵਰਕ ਚਲਾ ਦੇ ਜੇ ਉਹ ਡਰੱਗਸ ਤਹਾਂ ਤੇ ਅਸ਼ਫੀਦ ਫੜਾਈ ਨਾ ਚਾਹੇ ਉਹ ਮਰਡਰਰ ਹੈ ਜੋ ਫਰੋਤੀ ਦੀ ਗੱਲ ਹੈ ਜੀ ਤੇ ਕੋਈ ਪੰਜਾਬ ਪੁਲਿਸ ਵੱਲੋਂ ਡਰੱਗਸ ਦੇ ਖਿਲਾਫ ਇੱਕ ਬਹੁਤ ਵੱਡੀ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਔਰ ਜਿਸ ਦੇ ਬਹੁਤ ਚੰਗੇ ਨਤੀਜੇ ਮਿਲ ਰਹੇ ਹੈ ਜਿਸ ਤਰ੍ਹਾਂ ਤੁਸੀਂ ਕਿਹਾ ਫੜੀ ਗਈ ਹੈ ਸੋ ਬਿਹਤਰ ਹੈ ਇਹ ਕਿਹਾ ਜਾਵੇ ਕਿ ਬਹੁਤ ਜ਼ਿਆਦਾ ਮਾਤਰਾ ਵਿੱਚ ਫੜੀ ਜਾ ਰਹੀ ਹੈ ਅਸੀਂ ਬਾਰਡਰ ਤੋਂ ਜਿਹੜੀ ਡਰੱਗਸ ਆਉਂਦੀਆਂ ਸੀ ਉਸ ਨੂੰ ਕੰਟਰੋਲ ਕਰਨ ਲਈ ਸੈਕੰਡ ਲਾਈਨ ਆਫ ਡਿਫੈਂਸ ਨੂੰ ਆਪਣੀ ਸਟਰੈਂਥਨ ਕੀਤਾ ਹੈ ਜਿਹੜੇ ਸਾਡੇ 7 ਸਰਹਦੀ ਜ਼ਿਲ੍ਹੇ ਲੱਗਦੇ ਆ ਬਾਰਡਰ ਦੇ ਨਾਲ ਉਸ ਦੇ ਵਿੱਚ ਸੈਕੰਡ ਲਾਈਨ ਆਫ ਡਿਫੈਂਸ ਹੈ ਉੱਥੇ ਸੀਸੀਟੀਵੀ ਕੈਮਰਸ ਇੰਸਟਾਲ ਕਰ ਰਹੇ ਆ ਪੰਜਾਬ ਸਰਕਾਰ ਵੱਲੋਂ 30 ਕਰੋੜ ਰੁਪਏ ਸੈਂਕਸ਼ਨ ਕੀਤੇ ਗਏ ਆ ਜਿਸ ਦੇ ਨਾਲ ਅਸੀਂ ਸਟ੍ਰੈਟੈਜਿਕ ਲੋਕੇਸ਼ਨਸ ਤੇ ਸੀਸੀਟੀਵੀ ਕੈਮਰਸ ਵੀ ਇੰਸਟਾਲ ਕਰ ਰਹੇ ਆ ਜਿਹੜੀ ਡਰੋਨ ਦੀ ਸਾਡੀ ਰਿਕਵਰੀ ਆ ਉਹ ਪਿਛਲੇ ਸਾਲ ਨਾਲ ਪਿਛਲੇ ਸਾਲ ਮੈਕਸਿਮਮ ਹੋਈ ਆ ਔਰ ਇਸ ਤੋਂ ਇਲਾਵਾ ਜਿਹੜਾ ਇੱਕ ਵੱਡਾ ਉਪਰਾਲਾ ਅਸੀਂ ਕੀਤਾ ਹੈ ਜਿਹੜੇ 빅フィਸ਼ਸ ਹੈ ਜਿਹੜੀ ਵੱਡੀ ਮੱਛਲੀਆਂ ਹੈ ਉਹਨਾਂ ਦੀ ਪ੍ਰਾਪਰਟੀ ਫੋਰਫੀਚਰ ਦਾ ਅਸੀਂ ਜਿਹੜਾ ਪ੍ਰੋਗਰਾਮ ਲਿਖਿਆ ਹੈ ਉਸ ਨੂੰ ਬੜਾ ਵੱਡਾ ਉਹ ਇੱਕ ਬਹੁਤ ਵੱਡਾ ਡਿਟਰੈਂਸ ਹੈ ਔਰ 1200 ਕਰੋੜ ਰੁਪਏ ਦੇ ਕਰੀਬ ਅਸੀਂ ਪ੍ਰਾਪਰਟੀ ਫੋਰਫੀਚਰ ਦੇ ਪਿਛਲੇ 1 ਸਾਲ ਦੇ ਵਿੱਚ ਪ੍ਰੋਪੋਜ਼ਲਸ ਭੇਜੇ ਸਰ ਜੀ ਗੈਸਪਰ ਨੇ ਗੱਲ ਕੀਤੀ ਹੈ ਲੱਖਾਂ ਸੀ ਪੁਲਿਸ ਕਰਮਚਾਰੀ ਦੇ ਵਿੱਚ ਦਾ ਚੱਲ ਰਿਹਾ ਹੈ ਕੋਈ ਅਫੇਅਰ ਉਸ ਦੀ ਅਜੇ ਤਫ਼ਤੀਸ਼ ਜਾਰੀ ਹੈ ਲੇਕਿਨ ਮੈਂ ਦੱਸਣਾ ਚਾਹਵਾਂਗਾ ਕਿ ਉਸ ਤੋਂ ਪਹਿਲਾਂ ਜਿਨਨੇ ਵੀ ਇਸ ਤਰ੍ਹਾਂ ਦੀ ਹਰਕਤਾਂ ਕਰਨ ਦੀ ਕੋਸ਼ਿਸ਼ ਕੀਤੀ ਹੈ ਜਿਨਨੇ ਵੀ ਬਲਾਸਟ ਹੋਏ ਹੈ ਵੀ ਹੈਵ ਬੀਨ ਏਬਲ ਟੂ ਟ੍ਰੇਸ ਆਲ ਦਾ ਕੇਸਸ ਵਿਦਨ ਅ ਰਿਕਾਰਡ ਟਾਈਮ ਸਰਪੰਚਾਉ ਦੇ 2 300 ਦੇ ਕਰੀਬ ਲਗਭਗ ਜਿਹੜੇ ਨਿਯਾਜ ਏਜੰਟ ਹੈਗੀ ਹੈ ਉਹਨਾਂ ਤੇ ਪੰਜਾਬ ਦੇ ਤੌਰ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਔਰ ਇੱਕ ਚੰਡੀਗੜ੍ਹ ਦੇ ਵਿੱਚ ਵੀ ਇੱਕ ADG ਰੈਂਕ ਦੇ ਅਫਸਰ ਦੇ ਅੰਡਰ ਇੱਕ ਕਮੇਟੀ ਬਣਾਈ ਹੈ ਜਿਹੜੇ ਕਿ ਜਿੰਨੇ ਵੀ ਇਸ ਤਰ੍ਹਾਂ ਦੀ ਕੰਪਲੇਂਟਸ ਹੈ ਔਰ ਜਿੰਨੇ ਵੀ ਇਸ ਤਰ੍ਹਾਂ ਦੇ ਏਜੰਟਸ ਹੈ ਉਹਨਾਂ ਦੇ ਖਿਲਾਫ ਸਖਤੀ ਨਾਲ ਕਾਰਵਾਈ ਕੀਤੀ ਜਾ ਰਹੀ ਹੈ ਤੁਸੀਂ ਗੈਸ ਨੂੰ ਕੋਈ ਗੱਲ ਕੀਤੀ ਕਿੰਨੇ ਕਿ ਗੈਸ ਦੇ ਲਈ ਜੇਲ੍ਹਾਂ ਦਿੱਤੀ ਕਿੰਨੇ ਹਨ ਇੱਕ ਤਾਂ ਏਜੰਟ ਜਿਹੜਾ ਬਿਹਾਰ ਵਿੱਚ ਨੂੰ ਮਸੀ ਕੀ ਚੀਜ਼ ਟੈਕਸ ਪਰ ਜਿਹੜੇ ਟੈਕਸ ਪਰ ਇੱਕ ਕੈਟੇਗਰੀ ਦਾ ਹੈ ਇਸ ਦਾ ਜਾਂ 2 ਕੈਟੇਗਰੀ ਦਾ ਉਹ ਮੇਰੇ ਕੋਲ ਲਿਸਟ ਨਹੀਂ ਹੈ ਬਟ ਜਿਹੜੇ ਵੀ ਗੈਂਗਸਟਰਸ ਹੈਗੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਔਰ ਜਿਹੜੇ ਬਾਹਰ ਬੈਠੇ ਹੈ ਉਹਨਾਂ ਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਤਾਂ ਕਿ ਉਹਨਾਂ ਨੂੰ ਐਕਸਟਰੈਡਿਟ ਕਰਕੇ ਅਸੀਂ ਵਾਪਸ ਲਾਈਏ ਔਰ ਲੀਗਲ ਲਾਈਏ ਵੱਡਾ ਖਤਰ ਸਭ ਤੋਂ ਵੱਡਾ ਮਸਲਾ ਹੈ ਜਿਹੜੇ ਰਿਟਾਇਰਮੈਂਟ ਬਹੁਤ ਹੋ ਰਹੀ ਹੈ ਲੇਕਿਨ ਨਫੀ ਭਰਤੀ ਵੀ ਵਾਸਤੇ ਕੀ ਨਹੀਂ ਨਹੀਂ ਭਰਤੀ ਦਾ ਇਸ ਵਾਰ ਤਾਂ ਪੰਜਾਬ ਸਰਕਾਰ ਵੱਲੋਂ ਹਰ 6 ਮਹੀਨੇ 'ਚ ਭਰਤੀ ਕੀਤੀ ਜਾ ਰਹੀ ਹੈ ਪਿੱਛੇ ਸਾਡੇ ਅ ਤਕਰੀਬਨ 2.5 ਹਜ਼ਾਰ ਬੰਦਾ ਸਾਡਾ ਹੁਣੇ ਪਾਸ ਆਊਟ ਹੋ ਕੇ ਨਿਕਲਿਆ ਔਰ ਹੁਣ ਫਿਰ ਕਾਫੀ ਵੱਡੀ ਮਾਤਰਾ ਦੇ ਵਿੱਚ ਨੰਬਰਸ ਦੇ ਵਿੱਚ ਉਹਨਾਂ ਦੀ ਵੈਕੈਂਸੀ ਉਹਨਾਂ ਦੇ ਐਡਵਰਟਾਈਜ਼ਮੈਂਟ ਆਨ ਜਾ ਰਹੇ ਹੈ ਸੋ ਪੰਜਾਬ ਸਰ ਲੱਗ ਰਿਹਾ ਹੈ ਬੜਾ ਸਵਾਲ ਚੱਕਿਆ ਜਾ ਰਿਹਾ ਹੈ ਡੇਰਾ ਬਾਬਾ ਨਾਨਕ ਵਾਲੀ ਜਿਹੜੀ ਘਟਨਾ ਹੈਗੀ ਹੈ ਉਸ ਤੇ ਜਿਹੜਾ ਹੈਗਾ ਹੁਣ ਕਾਂਗਰਸ ਦੇ ਜਿਹੜੇ ਨਵੇਂ ਉਹਨਾਂ ਨੇ ਲਾਏ ਤੇ ਉਹਨਾਂ ਨੇ ਵੀ ਗੱਲ ਕਿ ਸਿਰ ਉਹ ਸਾਡੇ ਕੋਲ ਦੱਸਣ ਨੂੰ ਕੀ ਹੈਗਾ ਵੀ ਕੀ ਹੋਇਆ ਉੱਥੇ ਜਾਂ ਕੀ ਇੰਪੋਰਟ ਨੇ ਇਹਨੇ ਕੀ ਕੀਤਾ ਇਹ ਕੁਝ ਏਦਾਂ ਦਾ ਕੁਝ ਹੈ ਸਰ听ਦੇ ਕੋ ਇਹ ਕੁਝ ਇਹੋ ਜੇ ਲੋਕ ਨੇ ਜਿਹੜੇ ਕਿ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਹੈ ਬਟ ਪੰਜਾਬ ਪੁਲਿਸ ਇੱਕ ਬਹੁਤ ਕਾਬਿਲ ਪੁਲਿਸ ਹੈ ਔਰ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਜਿੰਨੇ ਵੀ ਇਸ ਤਰ੍ਹਾਂ ਦੇ ਬਲਾਸਟ ਜਾਂ ਇਸ ਤਰ੍ਹਾਂ ਦੇ ਗ੍ਰੇਨੇਡ ਫੋੜਨ ਦੀ ਜਿੱਥੇ ਵੀ ਇਹ ਕੀਤਾ ਇਹਨਾਂ ਨੇ ਵੀ ਹੈਵ ਬੀਨ ਏਬਲ ਟੂ ਟ੍ਰੇਸ ਆਲ ਦਾ ਕੇਸਸ ਔਰ ਇਹ ਵੀ ਕੇਸ ਬਹੁਤ ਜਲਦੀ ਟ੍ਰੇਸ ਕਰ ਲਿਆ ਸਰ ਲਾਰਡ ਅਚਰ ਇੱਕ ਲਾਸਟ ਕੁਸਚਨ ਲਾਰਡ ਔਰਡਰ ਨੂੰ ਅਕੀਏ ਚੀਜ਼ ਜਿਨਾਲੇ ਅਸਰ ਸਕੀ ਨਾਲ ਮੀਟਿੰਗ ਹੋਈ ਹੈ ਇਸ ਤਰ੍ਹਾਂ ਦਾ ਫੀਡਬੈਕ ਅਸੀਂ ਕਿਸ ਨੇ ਦਿੱਤਾ ਕਿਸ ਤਰ੍ਹਾਂ ਜ਼ਿਲ੍ਹੇ ਜਿਹੜੇ ਚੱਲ ਰਹੇ ਨੇ ਕਿ ਕਿਸ ਤਰ੍ਹਾਂ ਦੀ ਇਨਫਰਮੇਸ਼ਨ ਤੁਹਾਡੇ ਵੱਲੋਂ ਦਿੱਤੀ ਹੋਈ ਹੈ ਲਾਅ ਐਂਡ ਔਰਡਰ ਇਜ਼ ਐਬਸੋਲੂਟਲੀ ਅੰਡਰ ਕੰਟਰੋਲ ਔਰ ਮੈਨੂੰ ਇਹ ਦਸੰਚੇ ਬੜੀ ਖੁਸ਼ੀ ਹੈ ਕਿ ਬਹੁਤ ਮਿਹਨਤ ਔਰ ਲਗਨ ਨਾਲ ਜਿਹੜੇ ਸਾਡੇ ਸਪੈ ਜਿਹੜੇ ਸਾਡੇ ਹੌਟਸਪੌਟਸ ਐ ਅਸੀਂ ਆਈਡੈਂਟੀਫਾਈ ਕੀਤੇ ਆ ਭਾਵੇਂ ਉਹ ਸਟਰੀਟ ਕਰਾਈਮ ਦੇ ਮੱਦੇਨਜ਼ਰ ਹੋਣ ਭਾਵੇਂ ਉਹ ਡਰੱਗਸ ਦੇ ਮੱਦੇਨਜ਼ਰ ਹੋਣ ਇਹ ਸਾਰੇ ਅਸੀਂ ਆਈਡੈਂਟੀਫਾਈ ਕੀਤੇ ਆ ਔਰ ਸਾਡੇ ਸਪੈਸ਼ਲ ਆਪਰੇਸ਼ਨਸ ਚੱਲ ਰਹੇ ਆ ਜਿਹੜੇ ਜਿਹਦੇ ਚੰਗੇ ਰਿਜ਼ਲਟਸ ਆ ਰਹੇ ਬਹੁਤ ਬਹੁਤ